ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਪਿਛਲੇ ਕੁਝ ਸਾਲਾਂ ਤੋਂ ਲਗਾਤਾਰ ਮੈਂ ਇਹ ਜਿਹੜੀਆਂ ਪੰਕਤੀਆਂ ਨੇਗੀਆਂ ਅਰਦਾਸ ਦੇ ਨਾਲ ਪੜ੍ਹਦਾ ਤੇ ਮਨ ਨੂੰ ਬੜਾ ਸਕੂਨ ਮਿਲਦਾ। ਇਹੀ ਸੱਚੇ ਪਾਤਸ਼ਾਹ ਅੱਗੇ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਬੇਨਤੀ ਹੁੰਦੀ ਹੈ ਵੀ ਬੜਿਆ ਚਿਰਾਂ ਬਾਅਦ ਇਹ ਮਨੁੱਖਾ ਜਨਮ ਮਿਲਿਆ, ਇਸ ਇਸ ਮਨੁੱਖਾ ਜਨਮ ਨੂੰ ਲੇਖੇ ਲਾਇਆ ਜਾਵੇ। ਜਿੰਨੇ ਵੀ ਸਾਡੇ ਪੂਰੀ ਦੁਨੀਆ ਦੇ ਵਿੱਚ ਵਸਦਾ ਸਾਡਾ ਭਾਈਚਾਰਾ, ਮੈਂ ਸਭ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲ ਬੇਨਤੀ ਕਰਨਾ ਚਾਹਣਾ ਕਿ ਸਾਨੂੰ ਸਾਡੇ ਗੁਰੂਆਂ ਦੇ, ਸਾਡੇ ਭਗਤਾਂ ਦੇ ਦਿੱਤੇ ਗਿਆਨ ਤੇ ਚੱਲਣ ਦੀ ਜ਼ਰੂਰਤ ਹੈ। ਅੱਜ ਵੀ ਸਮਾਜ ਦੇ ਵਿੱਚ ਜਾਤਾਂ ਪਾਤਾਂ ਦੇ ਵਿੱਚ, ਕੱਟੜਤਾ ਦੇ ਵਿੱਚ ਸਾਨੂੰ ਤੋੜਿਆ ਜਾ ਰਿਹਾ, ਸਾਨੂੰ ਵੰਡਿਆ ਜਾ ਰਿਹਾ। ਸਾਨੂੰ ਸਾਡੇ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ ਸਾਨੂੰ ਇਕੱਠੇ ਕੀਤਾ, ਪਰ ਅੱਜ ਵੀ ਜਿਹੜੀਆਂ ਉਹੀ ਜਿਹੜੀਆਂ ਕਿ ਮਨੂ ਸਿਮਰਤੀ ਵਰਗੀਆਂ ਜਿਹੜੀਆਂ ਧਾਰਾਂ ਨੇਗੀਆਂ, ਧਾਰਾਵਾਂ ਨੇਗੀਆਂ, ਸਾਨੂੰ ਤੋੜਨ ਤੇ ਲੱਗੀਆਂ ਹੋਈਆਂ ਨੇਗੀਆਂ, ਸਾਨੂੰ ਅਲੱਗ ਕਰਨ ਤੇ ਲੱਗੀਆਂ ਹੋਈਆਂ ਨੇਗੀਆਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੇ ਗ੍ਰੰਥ ਰਚ ਕੇ ਸਾਨੂੰ ਸਭ ਨੂੰ ਸਭ ਨੂੰ ਇਕੱਠੇ ਕੀਤਾ। ਉਹ ਸੱਚ ਦੇ ਲਈ ਤੱਤੀ ਤਵੀ ਤੇ ਬੈਠ ਗਏ। ਪਰ ਅੱਜ ਵੀ ਜਿਹੜੀ ਉਹ ਮੈਂ ਇੱਕ ਵੀਡੀਓ ਦੇ ਵਿੱਚ ਦੇਖੀ ਸੀ, ਮੈਂ ਉਹ ਗੱਲ ਤੇ ਨਹੀਂ ਜਾਣਾ ਚਾਹੁੰਦਾ, ਕਿੰਤੂ ਪਰੰਤੂ ਹੋ ਜਾਂਦੀ ਹੈ, ਬਹੁਤ ਕਿੰਤੂ ਪਰੰਤੂ ਕਰ ਰਹੇ ਹਾਂ। ਇਸ ਕਰਕੇ ਮੈਨੂੰ ਇਹ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹਣਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਸਾਰਾ ਸਰਬੰਸ ਵਾਰਤਾ, ਸੱਚ ਦੀ ਬਾਣੀ ਲਈ, ਸੱਚ ਲਿਆਉਣ ਲਈ ਸਾਰਾ ਸਰਬੰਸ ਵਾਰ ਗਏ। ਸਾਨੂੰ ਅੱਜ ਇਕੱਠੇ ਰਹਿਣ ਦੀ ਜ਼ਰੂਰਤ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬੋਂ ਕੋ ਮੈਂ ਦੇਊਂ ਪਾਤਸ਼ਾਹੀ। ਅਨੇਕਾਂ ਜਿਹੜੇ ਇਹੋ ਜਿਹੇ ਸ਼ਬਦ ਪੜ੍ਹਦੇ ਆ। ਇਸ ਕਰਕੇ ਸਮਾਜ ਦੇ ਵਿੱਚ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਾਨੂੰ ਅੱਜ ਸਾਰਿਆਂ ਨੂੰ ਜਿਹੜਾ ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਕੱਠੇ ਕੀਤਾ, ਅੱਜ ਸਾਨੂੰ ਉਸ ਗੁਰੂ ਦੇ ਵਿੱਚ ਸਾਨੂੰ ਸਭ ਦੇ ਸਾਰੇ ਭਗਤ ਗੁਰੂ ਸਾਨੂੰ ਨਜ਼ਰ ਆਉਣੇ ਚਾਹੀਦੇ ਨੇ। ਸਾਨੂੰ ਇਕੱਠੇ ਰਹਿਣ ਦੀ ਜ਼ਰੂਰਤ ਆ। ਸਾਰੀਆਂ ਹੀ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਸਾਨੂੰ ਗੁਰੂ ਰਵਿਦਾਸ ਮਹਾਰਾਜ ਦੇ ਗਿਆਨ ਤੇ ਚੱਲਣ ਦੀ ਜ਼ਰੂਰਤ ਆ। ਸਾਨੂੰ ਇਕੱਠੇ ਰਹਿ ਕੇ ਸਮਾਜ ਦੇ ਵਿੱਚ ਜੋ ਸਾਡੇ ਸਾਨੂੰ ਗਿਆਨ ਦਿੱਤਾ, ਸਾਡੀ ਸਾਡੇ ਕੋਲੇ ਬਾਣੀ ਆ, ਉਸ ਦੇ ਨਾਲ ਸਾਨੂੰ ਜੁੜਨ ਦੀ ਜ਼ਰੂਰਤ ਆ। ਸਾਰੇ ਹੀ ਦਾ ਬਹੁਤ ਬਹੁਤ ਧੰਨਵਾਦ। ਦੁਬਾਰਾ ਫਿਰ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ।